ਪੰਜਾਬੀਓ, ਵੀਡੀਓ ਦੇਖ ਲਓ, ਬੁਲਟ ਮੋਟਰਸਾਈਕਲ ਉੱਤੇ ਇੱਕ ਲੇਡੀਜ਼ ਦਾ ਪਰਸ ਖੋਹ ਕੇ ਭੱਜਦੇ ਹੋਏ ਨੌਜਵਾਨ ਦਾ ਨਾਮ ਗੱਬਰ ਹੈਗਾ ਆ। ਜੀ ਹਾਂ, ਇਹ ਗੱਬਰ ਸ਼ੋਲੇ ਫਿਲਮ ਵਾਲਾ ਨਹੀਂ, ਇਹ ਇੱਕ ਪੰਜਾਬ ਦਾ ਗੱਬਰ ਹੈਗਾ ਜੋ ਕਿ ਬੁਲਟ ਮੋਟਰਸਾਈਕਲ ਦੇ ਉੱਤੇ ਆ ਕੇ ਲੋਕਾਂ ਦੀਆਂ ਜਿਹੜੀਆਂ ਹੈਗੀਆਂ ਧੀਆਂ ਭੈਣਾਂ ਦੇ ਪਰਸ ਖੋਹ ਕੇ ਜਾਂ ਵਾਲੀਆਂ ਖੋਹ ਕੇ ਭੱਜਦਾ ਹੈਗਾ ਸੀ। ਪੁਲਿਸ ਨੇ ਇਹਨੂੰ ਫੜ ਲਿਆ ਹੈਗਾ ਆ ਕਿ ਜੋ ਸਲਾਖਾਂ ਦੇ ਪਿੱਛੇ ਸੁੱਟਣ ਤੋਂ ਬਾਅਦ ਜਿਹੜੇ ਖੁਲਾਸੇ ਕੀਤੇ, ਤੁਸੀਂ ਆਪ ਹੀ ਸੁਣ ਲਵੋ। ਇਹ ਨੌਜਵਾਨ ਇੰਨੇ ਸ਼ਾਤਿਰ ਹੈਗੇ ਸੀ, ਜਿਹਦੀ ਵੀਡੀਓ ਜਿਹੜੀ ਹੈਗੀ ਹੈ ਤੁਸੀਂ ਸੀਸੀਟੀਵੀ ਬੀਤੇ ਦਿਨੀ ਦੇਖੀ ਹੋਏਗੀ ਕਿ ਇੱਕ ਮਹਿਲਾ ਜੋ ਗਲੀ ਦੇ ਵਿੱਚ ਸੁੰਨਸਾਨ ਗਲੀ 'ਚ ਜਾ ਰਹੀ ਸੀ ਤੇ ਪਿੱਛੋਂ ਬੁਲਟ ਮੋਟਰਸਾਈਕਲ ਦੇ ਉੱਤੇ ਆਏ ਨੇ, ਆ ਕੇ ਇਹਦਾ ਪਰਸ ਖੋਹ ਕੇ ਦੋ ਨੌਜਵਾਨ ਭੱਜ ਗਏ ਨੇ ਕਿ ਜਿਹਨੂੰ ਜਨਾਨੀ ਨੂੰ, ਉਸ ਲੇਡੀਜ਼ ਨੂੰ ਸੜਕ ਦੇ ਵਿੱਚ ਹੀ ਪਟਕ ਕੇ ਸੁੱਟ ਦਿੱਤਾ, ਜਿਹਦੇ ਕਰਕੇ ਉਹ ਗੰਭੀਰ ਸੱਟਾਂ ਵੀ ਉਹਦੇ ਲੱਗੀਆਂ ਸੀ। ਇਹ ਵੀਡੀਓ ਤੇਜ਼ੀ ਨਾਲ ਅੱਗ ਵਾਂਗ ਫੈਲ ਚੁੱਕੀ ਹੈਗੀ ਸੀ ਕਿ ਪੁਲਿਸ ਦੇ ਉੱਤੇ ਵੀ ਵੱਡੇ ਸਵਾਲ ਜਿਹੜੇ ਖੜੇ ਹੋ ਚੁੱਕੇ ਸੀ ਕਿ ਪੁਲਿਸ ਨੇ ਮੁਸਤੈਦੀ ਦੇ ਨਾਲ ਢਾਈ ਤਿੰਨਾਂ ਘੰਟਿਆਂ ਦੇ ਵਿੱਚ ਹੀ ਇਹਨਾਂ ਦੋਵਾਂ ਨੌਜਵਾਨਾਂ ਨੂੰ ਫੜ ਲਿੱਤਾ ਗਿਆ ਹੈਗਾ ਆ ਔਰ ਪਰਚਾ ਦਰਜ ਕਰ ਦਿੱਤਾ ਗਿਆ ਹੈਗਾ। ਕਿ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਵਾਂ ਨੌਜਵਾਨਾਂ ਦੇ ਵਿੱਚੋਂ ਇੱਕ ਗੱਬਰ ਨਾਮ ਦਾ ਵਿਅਕਤੀ ਵੀ ਹੈਗਾ ਸੀ, ਜੋ ਕਿ ਪੁਲਿਸ ਵੱਲੋਂ ਉਹਦੀ ਪੁਸ਼ਟੀ ਕਰ ਦਿੱਤੀ ਗਈ ਹੈਗੀ ਆ। ਕੀ ਇਹ ਪੂਰਾ ਮਾਮਲਾ, ਬਣੇ ਰਹੋ ਵੀਡੀਓ ਦੇ ਨਾਲ।
ਸਨੈਚਿੰਗ ਦੀ ਜਿਹੜੀ ਘਟਨਾ ਹੋ ਗਈ ਸੀ, ਸੋ ਉਸ ਨੂੰ ਬੜਾ ਸੀਰੀਅਸ ਲੈਂਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਮਾਨਯੋਗ ਡੀਐਸਪੀ ਸਾਹਿਬ ਬਾਘਾ ਪੁਰਾਣਾ ਦੀ ਰਹਿਨੁਮਾਈ ਹੇਠ ਟੀਮਾਂ ਜਲਦੀ ਤੋਂ ਜਲਦੀ ਤਿਆਰ ਕੀਤੀਆਂ ਗਈਆਂ। ਇੱਕ ਜਿਹੜੇ ਇੱਥੇ ਗੁਰਜੰਟ ਸਿੰਘ ਨਾਮਕ ਹੈਗੇ ਨੇ ਵਿਅਕਤੀ, ਉਹਨਾਂ ਦੀ ਵਾਈਫ ਜਿਹੜੇ ਬਾਜ਼ਾਰ ਦੇ ਵਿੱਚ ਆਏ ਸੀਗੇ ਤੇ ਉਹਨਾਂ ਦਾ ਦੋ ਸ਼ਖਸ ਨੇ ਬੁਲਟ ਮੋਟਰਸਾਈਕਲ ਤੇ ਆਏ, ਇੱਕ ਨਵਦੀਪ ਨਾਮ ਦਾ ਤੇ ਇੱਕ ਗੁਰਪ੍ਰੀਤ ਸਿੰਘ ਗੱਬਰ ਨਾਮ ਦਾ ਵਿਅਕਤੀ ਸੀਗਾ, ਜਿਨ੍ਹਾਂ ਨੇ ਉਹਨਾਂ ਦਾ ਪਰਸ ਜਿਹੜਾ ਝਪਟ ਮਾਰ ਕੇ ਖੋਹ ਲਿਆ। ਤੋ ਉਸ ਨੂੰ ਅਸੀਂ ਸੀਰੀਅਸਲੀ ਲੈਂਦੇ ਹੋਏ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਸੌ ਨੰਬਰ ਧਾਰਾ ਤਿੰਨ ਸੌ ਚਾਰ, ਇੱਕ ਸੌ ਬਾਰਾਂ ਬੀਐਨਐਸ ਦੇ ਅੰਦਰ। ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਕਰਦੇ ਹੋਏ ਮੌਕਾ ਤੇ ਜਿਹੜੇ ਸੀਸੀਟੀਵੀ ਕੈਮਰੇ ਨੂੰ ਖੰਗੋਲਿਆ ਗਿਆ, ਉਸ ਦੀ ਮਦਦ ਦੇ ਨਾਲ ਅਸੀਂ ਦੋਸ਼ੀਆਂ ਨੂੰ ਸਾਢੇ ਤਿੰਨ ਘੰਟਿਆਂ ਦੇ ਵਿੱਚ ਹੀ ਜਿਹੜਾ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋ ਗਏ। ਉਹਨਾਂ ਤੋਂ ਮੋਟਰਸਾਈਕਲ ਬੁਲਟ ਜਿਹੜਾ ਉਹਨਾਂ ਦਾ ਬਰਾਮਦ ਹੋ ਚੁੱਕਿਆ ਹੈ, ਨਾਲ ਇੱਕ ਪਰਸ ਅਤੇ ਪੰਜ ਹਜ਼ਾਰ ਰੁਪਇਆ ਜਿਹੜਾ ਲੇਡੀਜ਼ ਤੋਂ ਸਨੈਚ ਕੀਤਾ ਸੀ, ਉਹ ਵੀ ਅਸੀਂ ਮੌਕੇ ਤੇ ਹੀ ਜਿਹੜਾ ਉਹਨਾਂ ਤੋਂ ਜਿਹੜਾ ਅੱਜ ਫਰਦਿੰਗ ਸਟਾਪ ਤੇ ਬਰਾਮਦ ਕਰਾ ਲਿਆ ਗਿਆ। ਅੱਜ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ ਇੱਕ ਦਿਨ ਦਾ। ਪੁਲਿਸ ਰਿਮਾਂਡ ਦੇ ਵਿੱਚ ਅਸੀਂ ਹੋਰ ਪੁੱਛਗਿੱਛ ਜਾਰੀ ਹੈ। ਇਹ ਜਿਹੜੇ ਕ੍ਰਿਮੀਨਲ ਕਿਸਮ ਦੇ ਇਨਸਾਨ ਹਨ, ਇਹਨਾਂ ਦੇ ਉੱਪਰ ਪਹਿਲਾਂ ਵੀ ਜਿਹੜੇ ਮੁਕੱਦਮੇ ਅਸਲਾ ਐਕਟ ਦੇ ਵੀ ਇਹਨਾਂ ਦੇ ਮੁਕੱਦਮੇ ਤੇ ਐਨਡੀਪੀਐਸ ਐਕਟ ਦੇ ਵੀ ਜਿਹੜੇ ਮੁਕੱਦਮੇ ਦਰਜ ਹਨ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇੱਕ ਤੂਤ ਪਿੰਡ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਅਤੇ ਦੂਸਰਾ ਜਿਹੜਾ ਗੱਬਰ ਨਾਂ ਦਾ ਵਿਅਕਤੀ ਹੈ, ਇਹ ਮੁਲਜ਼ਮ ਆਪਣੇ ਮਾਣੂਕੇ ਪਿੰਡ ਗਿੱਲ ਦਾ ਰਹਿਣ ਵਾਲਾ ਹੈ, ਜੋ ਕਿ ਥਾਣਾ ਨਿਹਾਲ ਸਿੰਘ ਵਾਲੇ ਵਿੱਚ ਪੈਂਦਾ ਹੈ। ਸਾਡੇ ਕੱਲ੍ਹ ਇੱਕ ਇੱਥੇ ਪਰਸ ਸਨੈਚਿੰਗ ਦੀ ਜਿਹੜੀ ਘਟਨਾ ਹੋ ਗਈ ਸੀ, ਸੋ ਉਸ ਨੂੰ ਬੜਾ ਸੀਰੀਅਸ ਲੈਂਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਮਾਨਯੋਗ ਡੀਐਸਪੀ ਸਾਹਿਬ ਬਾਘਾ ਪੁਰਾਣਾ ਦੀ ਰਹਿਨੁਮਾਈ ਹੇਠ ਟੀਮਾਂ ਜਲਦੀ ਤੋਂ ਜਲਦੀ ਤਿਆਰ ਕੀਤੀਆਂ ਗਈਆਂ। ਇੱਕ ਜਿਹੜੇ ਇੱਥੇ ਗੁਰਜੰਟ ਸਿੰਘ ਨਾਮਕ ਹੈਗੇ ਨੇ ਵਿਅਕਤੀ, ਉਹਨਾਂ ਦੀ ਵਾਈਫ ਜਿਹੜੇ ਬਾਜ਼ਾਰ ਦੇ ਵਿੱਚ ਆਏ ਸੀਗੇ ਤੇ ਉਹਨਾਂ ਦਾ ਦੋ ਸ਼ਖਸ ਨੇ ਬੁਲਟ ਮੋਟਰਸਾਈਕਲ ਤੇ ਆਏ, ਇੱਕ ਨਵਦੀਪ ਨਾਮ ਦਾ ਤੇ ਇੱਕ ਗੁਰਪ੍ਰੀਤ ਸਿੰਘ ਗੱਬਰ ਨਾਮ ਦਾ ਵਿਅਕਤੀ ਸੀਗਾ, ਜਿਨ੍ਹਾਂ ਨੇ ਉਹਨਾਂ ਦਾ ਪਰਸ ਜਿਹੜਾ ਝਪਟ ਮਾਰ ਕੇ ਖੋਹ ਲਿਆ। ਤੋ ਉਸ ਨੂੰ ਅਸੀਂ ਸੀਰੀਅਸਲੀ ਲੈਂਦੇ ਹੋਏ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਸੌ ਨੰਬਰ ਧਾਰਾ ਤਿੰਨ ਸੌ ਚਾਰ, ਇੱਕ ਸੌ ਬਾਰਾਂ ਬੀਐਨਐਸ ਦੇ ਅੰਦਰ। ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਕਰਦੇ ਹੋਏ ਮੌਕਾ ਤੇ ਜਿਹੜੇ ਸੀਸੀਟੀਵੀ ਕੈਮਰੇ ਨੂੰ ਖੰਗੋਲਿਆ ਗਿਆ, ਉਸ ਦੀ ਮਦਦ ਦੇ ਨਾਲ ਅਸੀਂ ਦੋਸ਼ੀਆਂ ਨੂੰ ਸਾਢੇ ਤਿੰਨ ਘੰਟਿਆਂ ਦੇ ਵਿੱਚ ਹੀ ਜਿਹੜਾ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋ ਗਏ। ਉਹਨਾਂ ਤੋਂ ਮੋਟਰਸਾਈਕਲ ਬੁਲਟ ਜਿਹੜਾ ਉਹਨਾਂ ਦਾ ਬਰਾਮਦ ਹੋ ਚੁੱਕਿਆ ਹੈ, ਨਾਲ ਇੱਕ ਪਰਸ ਅਤੇ ਪੰਜ ਹਜ਼ਾਰ ਰੁਪਇਆ ਜਿਹੜਾ ਲੇਡੀਜ਼ ਤੋਂ ਸਨੈਚ ਕੀਤਾ ਸੀ, ਉਹ ਵੀ ਅਸੀਂ ਮੌਕੇ ਤੇ ਹੀ ਜਿਹੜਾ ਉਹਨਾਂ ਤੋਂ ਜਿਹੜਾ ਅੱਜ ਫਰਦਿੰਗ ਸਟਾਪ ਤੇ ਬਰਾਮਦ ਕਰਾ ਲਿਆ ਗਿਆ। ਅੱਜ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ ਇੱਕ ਦਿਨ ਦਾ। ਪੁਲਿਸ ਰਿਮਾਂਡ ਦੇ ਵਿੱਚ ਅਸੀਂ ਹੋਰ ਪੁੱਛਗਿੱਛ ਜਾਰੀ ਹੈ। ਇਹ ਜਿਹੜੇ ਕ੍ਰਿਮੀਨਲ ਕਿਸਮ ਦੇ ਇਨਸਾਨ ਹਨ, ਇਹਨਾਂ ਦੇ ਉੱਪਰ ਪਹਿਲਾਂ ਵੀ ਜਿਹੜੇ ਮੁਕੱਦਮੇ ਅਸਲਾ ਐਕਟ ਦੇ ਵੀ ਇਹਨਾਂ ਦੇ ਮੁਕੱਦਮੇ ਤੇ ਐਨਡੀਪੀਐਸ ਐਕਟ ਦੇ ਵੀ ਜਿਹੜੇ ਮੁਕੱਦਮੇ ਦਰਜ ਹਨ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇੱਕ ਤੂਤ ਪਿੰਡ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਅਤੇ ਦੂਸਰਾ ਜਿਹੜਾ ਗੱਬਰ ਨਾਂ ਦਾ ਵਿਅਕਤੀ ਹੈ, ਇਹ ਮੁਲਜ਼ਮ ਆਪਣੇ ਮਾਣੂਕੇ ਪਿੰਡ ਗਿੱਲ ਦਾ ਰਹਿਣ ਵਾਲਾ ਹੈ, ਜੋ ਕਿ ਥਾਣਾ ਨਿਹਾਲ ਸਿੰਘ ਵਾਲੇ ਵਿੱਚ ਪੈਂਦਾ ਹੈ।